ਹਾਂਜੀ ਸਰ, ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਇਹ ਸਾਡੇ ਮਾਨਯੋਗ ਡੀਜੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਅਕੋਰਡਿੰਗਲੀ ਅਸੀਂ ਇਹ ਸਟੈਪ ਲਿੱਤਾ ਹੈ ਕਿ ਜਿਹੜੇ ਕੇਸ ਪ੍ਰਾਪਰਟੀ ਪਈ ਹੈ ਸਾਡੇ ਥਾਣਿਆਂ 'ਚ, ਉਹ ਤੁਸੀਂ ਵੀ ਦੇਖਿਆ ਹੋਊਗਾ ਕਿ ਕਾਫੀ ਜਗ੍ਹਾ ਉਹ ਘੇਰਦੇ ਨੇ, ਕਾਫੀ ਸਾਡੇ ਕੋਲ ਵਹੀਕਲਸ ਪਏ ਨੇ, ਅਲੱਗ-ਅਲੱਗ ਕੇਸਿਸ 'ਚ ਕਾਫੀ ਪੁਰਾਣੇ ਪਏ ਨੇ। ਸੋ ਉਹਨਾਂ ਵਿੱਚ ਅਸੀਂ ਆਰਡਰ ਹਾਸਲ ਕਰਕੇ ਜਿਹੜੇ ਜੁਡੀਸ਼ਰੀ ਤੋਂ ਆਰਡਰਸ ਬਣਦੇ ਸੀਗੇ, ਉਹ ਦੋ ਸੌ ਵਹੀਕਲ ਅੱਜ ਅਸੀਂ ਜਿਹੜੇ ਉਹਨਾਂ ਦੇ ਓਨਰਸ ਨੇ ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ। ਇਹ ਜਿਹੜੇ ਦੋ ਸੌ ਵਹੀਕਲਸ ਨੇ, ਇਹਨਾਂ ਦੀ ਟੋਟਲ ਵੈਲੂਏਸ਼ਨ ਜਿਹੜੀ ਹੈ ਉਹ ਪੰਜ ਕਰੋੜ ਦੇ ਨੇੜੇ। ਸੋ ਇਹਦੇ 'ਚ ਇਨ ਫਿਊਚਰ ਵੀ ਅਸੀਂ ਇਹਨਾਂ ਨੂੰ ਹੈਂਡਓਵਰ ਕਰਾਂਗੇ। ਸਾਢੇ ਪੰਜ ਸੌ ਦੇ ਅਰਾਊਂਡ ਵਹੀਕਲਸ ਹੋਰ ਨੇ ਜਿਨ੍ਹਾਂ ਨੂੰ ਅਸੀਂ ਹੈਂਡਓਵਰ ਕਰਨ ਜਾ ਰਹੇ ਹਾਂ। ਸੋ ਇਹਦੇ 'ਚ ਸਪੈਸ਼ਲ ਐਫਰਟ ਜਿਹੜਾ ਸਾਡੀ ਟੀਮ ਵੱਲੋਂ ਕੀਤਾ ਗਿਆ ਹੈ, ਐਸਪੀ ਸਪੈਸ਼ਲ ਬ੍ਰਾਂਚ ਨੇ, ਡੀਐਸਪੀ ਹੈੱਡਕੁਆਟਰ ਨੇ, ਡੀਐਸਪੀ ਐਨਡੀਪੀਐਸ ਨੇ ਤੇ ਇਹਨਾਂ ਦੀਆਂ ਟੀਮਸ ਨੇ, ਡੀਐਸਪੀ ਜਿਹੜੀਆਂ ਕੰਸਰਨ ਸਬ ਡਿਵੀਜ਼ਨਸ ਦੇ ਨੇ, ਉਹਨਾਂ ਨੇ ਆਰਡਰਸ ਵਗੈਰਾ ਹਾਸਲ ਕੀਤੇ ਨੇ। So it's a collective effort, Sari team ਨੇ ਬੜਾ ਵਧੀਆ ਕੰਮ ਕੀਤਾ। ਤੁਸੀਂ ਦੇਖ ਸਕਦੇ ਹੋ ਇੱਥੇ ਓਨਰਸ ਵੀ ਬੈਠੇ ਹੋਏ ਨੇ। ਸੋ ਉਹਨਾਂ ਨੂੰ ਕਾਫੀ ਦੇਰ ਬਾਅਦ ਆਪਣੇ ਵਹੀਕਲਸ ਦੀ ਇਹ ਮਿਲਣੀ ਹੈ ਪੋਜੈਸ਼ਨ ਉਹਦਾ ਐਜ਼ ਪਰ ਕੋਰਟ ਆਰਡਰਸ। ਸੋ ਜਿਵੇਂ ਮੈਂ ਪਹਿਲਾਂ ਦੱਸਿਆ, ਅੱਗੇ ਵੀ ਕੰਟੀਨਿਊ ਰਹੂਗਾ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਮਾਲਖਾਨੇ ਨੇ ਪੁਲਿਸ ਦੇ, ਉਹਨਾਂ ਨੂੰ ਅਸੀਂ ਟੋਟਲੀ ਖਾਲੀ ਕਰ ਸਕੀਏ। ਜਿਹੜੇ ਜਿਹੜੇ ਵਹੀਕਲਸ ਦੇਣ ਵਾਲੇ ਨੇ, ਉਹਨਾਂ ਦੇ ਐਕਚੁਅਲ ਓਨਰਸ ਨੂੰ ਜਲਦੀ ਤੋਂ ਜਲਦੀ ਪ੍ਰੋਵਾਈਡ ਕੀਤੇ।
ਸਰ, ਇਹ ਜਿਹੜੇ ਦੋ ਕੇਸ ਕਿਹੜੇ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਫੜੇ ਗਏ ਨੇ?
ਇਹ ਦੋ ਸੌ ਦੋ ਸੌ ਵਹੀਕਲ ਨੇ ਜੀ, ਅਲੱਗ-ਅਲੱਗ ਕੇਸਿਸ ਨੇ। ਕੁਝ ਐਨਡੀਪੀਐਸ ਦੇ ਕੇਸਿਸ ਨੇ, ਕੁਝ ਆਈਪੀਸੀ ਦੇ ਕੇਸਿਸ ਹੈ, ਕੁਝ ਲੋਕਲ ਐਂਡ ਸਪੈਸ਼ਲ ਲਾਅ ਦੇ ਕੇਸਿਸ ਨੇ। ਸੋ ਇਹਨੂੰ ਇੱਕ ਕੈਟਾਗਰੀ 'ਚ ਨਹੀਂ ਆਪਾਂ ਰੱਖ ਸਕਦੇ, ਸਾਰੇ ਅਲੱਗ-ਅਲੱਗ ਕੈਟਾਗਰੀ ਦੇ ਕੇਸਿਸ ਨੇ।
ਕਿੰਨੇ ਕੁ ਪੁਰਾਣੇ ਨੇ ਜੀ?
ਇਹ ਪੰਜ ਸਾਲ ਵੀ ਪੁਰਾਣੇ ਹੈਗੇ ਆ, ਕਈ ਦੋ ਸਾਲ ਪੁਰਾਣੇ ਹੈ, ਕਈ ਸਾਲ ਪੁਰਾਣੇ ਹੈ, ਕਈ ਦੋ ਤਿੰਨ ਮਹੀਨੇ ਪੁਰਾਣੇ ਹੈ। ਸੋ ਕਈ ਜਿਹੜੇ ਡਿਸਾਈਡਡ ਕੇਸਿਸ ਆ, ਉਹਨਾਂ ਵਿੱਚ ਹੀ ਅਸੀਂ ਇਹ ਕਰ ਰਹੇ ਹਾਂ।
ਉਸ ਅ, ਮਾਮਲੇ ਵਿੱਚ ਤੁਸੀਂ ਜਿਹੜੇ ਉਹ ਮਾਲਕ ਨੇ ਉਹਨਾਂ ਨਾਲ ਸਾਰਾ ਚੈੱਕ ਕਰਾ ਕੇ ਤਾਂ?
ਨਹੀਂ, ਐਜ਼ ਪਰ ਪ੍ਰੋਸੀਜਰ ਜਿਹੜਾ ਹੁੰਦਾ, ਅਸੀਂ ਕੋਰਟ ਤੋਂ ਆਰਡਰ ਲੈ ਕੇ ਤੇ ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ ਵਾਪਸ।
ਨਸ਼ਾ ਸਮਗਲਰਾਂ ਦੀਆਂ ਪ੍ਰਾਪਰਟੀਆਂ ਜਿਵੇਂ ਜ਼ਬਤ ਹੋ ਰਹੀਆਂ, ਚੱਲ ਰਿਹਾ ਜੀ ਤੱਕ?
ਉਹ ਚੱਲ ਰਿਹਾ ਜੀ। ਅਸੀਂ ਇੱਕ ਸਪੈਸ਼ਲ ਸੈੱਲ ਵੀ ਬਣਾਇਆ, ਤੋਂ ਉਹਦੇ 'ਚ ਮੇਰੀ ਹੁਣੇ ਆਉਂਦੇ ਹੋਏ ਅੰਦਰ ਹੀ ਗੱਲ ਹੋ ਰਹੀ ਸੀ। ਸੋ ਉਹਦੇ 'ਚ ਅਸੀਂ ਕੇਸਿਸ ਤਿਆਰ ਕਰ ਰਹੇ ਹਾਂ। ਅ, ਸਾਡਾ ਜਿਹੜਾ ਪਟਿਆਲਾ ਪੁਲਿਸ ਦਾ ਪੇਸ ਹੈ, ਉਹਨੂੰ ਅਸੀਂ ਹੋਰ ਇੰਕਰੀਜ਼ ਕਰਾਂਗੇ, ਜਿਹੜੀ ਪ੍ਰਾਪਰਟੀ ਅਟੈਚਮੈਂਟ ਹੈ। ਸੋ ਤੁਹਾਨੂੰ ਅਗਲੇ I can say ਮਹੀਨੇ ਡੇਢ ਮਹੀਨੇ 'ਚ ਉਹਦਾ ਰਿਜ਼ਲਟ ਦਿਸਣਾ ਸ਼ੁਰੂ ਹੋ ਜਾਏਗਾ।
ਸਰ, ਸਪੁਰਦਗੀ ਦਾ ਜਿਹੜਾ ਹੈਗਾ ਅਹ, ਉਹਦਾ ਬੜਾ ਟਿਪੀਕਲ ਟਫ ਹੁੰਦਾ ਹੈ। ਆਮ ਬੰਦੇ ਦਾ ਤਾਂ ਵੈਸੇ ਸਮਝ ਨਹੀਂ ਆਉਂਦਾ, ਜਿਹੜਾ ਛੱਡ ਕੇ ਭੱਜ ਜਾਂਦੇ ਨੇ ਵੀਹ ਹਜ਼ਾਰ। ਉਹਦੇ ਵਾਸਤੇ ਜਿਵੇਂ ਕੋਈ ਹੈਲਪ ਡੈਸਕ ਬਣਾਇਆ, ਉਹ ਪਟਿਆਲਾ ਪੁਲਿਸ ਮਦਦ ਕਰਦੀ ਹੈ ਲੋਕਾਂ ਦੀ?
ਇਹ ਸਾਡੇ ਵੱਲੋਂ ਹੀ ਇਨੀਸ਼ੀਏਟਿਵ ਲਿੱਤਾ, ਜਿਹੜੇ ਟੀਮ ਦਾ ਮੈਂ ਤੁਹਾਨੂੰ ਨਾਮ ਦੱਸਿਆ, ਐਸਪੀ ਸਪੈਸ਼ਲ ਬ੍ਰਾਂਚ ਨੇ, ਡੀਐਸਪੀ ਹੈੱਡਕੁਆਟਰ ਨੇ, ਡੀਐਸਪੀ ਐਨਡੀਪੀਐਸ ਨੇ। ਸੋ ਇਹ ਇਹਦੇ ਵਾਸਤੇ ਹੀ ਕਰ ਰਹੇ ਕੋਸ਼ਿਸ਼ ਕਿ ਜਿਹੜੇ ਆਪਣੇ ਮਾਲਖਾਨੇ 'ਚ ਸਮਾਨ ਸਮੂਨ ਪਿਆ, ਉਹ ਅਸੀਂ ਓਨਰਸ ਨੂੰ ਕੰਟੈਕਟ ਕਰਕੇ ਦੱਸੀਏ ਜੀ ਕਿ ਤੁਹਾਡੇ ਕੇਸ ਦਾ ਜਿਹੜਾ ਉਹ ਅਸੀਂ ਤੁਹਾਨੂੰ ਵਾਪਸ ਕਰ ਸਕਦੇ ਹਾਂ, ਤੁਸੀਂ ਆ ਕੇ ਲੈ ਲਓ, rather than other way around ਕਿ ਓਨਰ ਆਪਣੇ ਆਪ ਅ, ਕੋਸ਼ਿਸ਼ ਕਰੇ ਕਿ ਉਹਨੂੰ ਵਹੀਕਲ ਮਿਲੇ।
ਸਾਰੇ ਮਾਮਲੇ 'ਚ ਉਹਨਾਂ ਮਿਲ ਗਏ ਨੇ ਜੀ?
ਹਾਂ, ਜਿਹੜੇ ਅਸੀਂ ਵਾਪਸ ਕਰ ਰਹੇ ਸਾਰਿਆਂ 'ਚ।
ਠੀਕ।
Thank.